ਕੇ ਛੁੱਟੀ ਦੇ ਦਿਓ, ਹੁਣ ਜਮ ਜਗਾਉਣ। ਪਰ ਅਫਸੋਸ, ਜਦੋਂ ਜਮ ਜਗਾਉਣਗੇ, ਜਗਾ ਤੇ ਲੈਣਗੇ, ਜਮ ਕੁੱਟ ਵੀ ਲੈਣਗੇ, ਪਰ ਉਦੋਂ ਜਾਗਣ ਦਾ ਕੋਈ ਫਾਇਦਾ ਨਹੀਂ ਹੋਣਾ। ਜਾਗਣ ਦਾ ਕੋਈ ਫਾਇਦਾ ਨਹੀਂ ਹੋਣਾ। ਕਿਉਂ? ਕਿਉਂਕਿ ਸਵਾਸ ਮੁੱਕ ਜਾਣੇ, ਉਦੋਂ ਸਵਾਸ ਮੁੱਕ ਜਾਣੇ। ਕਦੋਂ ਮੁੱਕਣੇ, ਕਦੋਂ ਕੁੱਟਣੇ? ਪਾਤਸ਼ਾਹ ਕਹਿ ਰਹੇ ਹੈ, ਜਦੋਂ ਸਾਡੇ ਕੋਲ ਕੁਝ ਗਿਣਤੀ ਦੇ ਸਵਾਸ ਬਚੇ, ਬਸ ਹਿਸਾਬ ਕਿਤਾਬ ਦੇਣ ਜੋਗੇ ਸਵਾਸ ਸਾਡੇ ਕੋਲੋਂ ਬਚ ਗਏ, ਉਸ ਵੇਲੇ ਜਮ ਇੱਕ ਡੰਡਾ ਚੱਕਣਗੇ। ਡੰਡਾ, ਉਹ ਡੰਡਾ ਸਾਡੇ ਕਿੱਥੇ ਲੱਗੂਗਾ? ਸਿਰ ਦੇ ਵਿੱਚ ਲੱਗੂਗਾ। ਜਦੋਂ ਸਿਰ ਦੇ ਵਿੱਚ ਡੰਡਾ ਲੱਗਿਆ, ਉਸ ਵਕਤ ਸਾਨੂੰ ਜਾਗ ਆ ਜਾਏਗੀ। ਮੇਰੇ ਪਾਤਸ਼ਾਹ ਦਾ ਫਰਮਾਨ ਹੈ, ਜਮ ਕਾ ਡੰਡ ਪਰਿਓ ਸਿਰ ਉੱਪਰ। ਕਿੱਥੇ ਪੈ ਗਿਆ? ਸਿਰ ਦੇ ਉੱਤੇ। ਜਮ ਕਾ ਡੰਡ ਪਰਿਓ ਸਿਰ ਉੱਪਰ, ਤਬ ਸੋਵਤ ਪੈ ਜਾਗਿਓ। ਕਹਿੰਦੇ ਉਦੋਂ ਤੂੰ ਸੁੱਤਾ ਪਿਆ ਜਾਗੇਗਾ, ਜਦੋਂ ਜਮਾਂ ਦਾ ਡੰਡਾ ਤੇਰੇ ਸਿਰ ਦੇ ਵਿੱਚ ਲੱਗੇ। ਫਿਰ ਤੇ ਗੁਰਮੁਖ ਪਿਆਰਿਓ, ਜਿਹੇ ਜਿਹੇ ਆਪਾਂ ਜਾਗੇ, ਜਿਹੇ ਜਿਹੇ ਨਾ ਜਾਗੇ। ਫਿਰ ਉਲਟਾ ਉੱਥੇ ਕੰਮ ਕਰਨ ਦੀ ਥਾਂ ਤੇ ਫਿਰ ਕੀ ਹੋਏਗਾ? ਜਦੋਂ ਸਾਨੂੰ ਜਗਾ ਲਿਆ, ਫਿਰ ਜਮਾਂ ਨੇ ਕਹਿਣਾ ਕਿ ਹੁਣ ਐਦਾਂ ਕਰ, ਤੂੰ ਆਪਣਾ ਹਿਸਾਬ ਕਿਤਾਬ ਦੇਣ ਦੇ ਲਈ ਤੈਨੂੰ ਜਾਣਾ ਪਏਗਾ। ਕਿੱਥੇ? ਅਦਾਲਤ ਦੇ ਵਿੱਚ, ਕਚਹਿਰੀ ਦੇ ਵਿੱਚ ਜਾਣਾ ਪਏਗਾ। ਹਿਸਾਬ ਕਿਤਾਬ ਕਾਹਦਾ ਦੇਣਾ? ਇਹ ਇੰਨੇ ਕੀਮਤੀ ਸਵਾਸ ਕਿੱਥੇ ਕਿੱਥੇ ਖਰਚੇ, ਅਤੇ ਜਦੋਂ ਤੂੰ ਖਰਚੇ ਉਦੋਂ ਕੀ ਕੀਤਾ? ਕਿੰਨਿਆਂ ਦੀ ਨਿੰਦਿਆ ਕੀਤੀ ਹੈ, ਕਿੰਨਿਆਂ ਦੀ ਚੁਗਲੀ ਕੀਤੀ, ਕਿੰਨਿਆਂ ਦਾ ਵੈਰ ਵਿਰੋਧ ਕੀਤਾ, ਕਿੰਨੇ ਬਗਾਨਾ ਹੱਕ ਤੂੰ ਖਾਧਾ, ਇਹ ਸਾਰਾ ਹਿਸਾਬ ਕਿਤਾਬ ਦੇਣਾ ਤੇ ਚੱਲ ਫਿਰ। ਫਿਰ ਕੀ ਕਹਿੰਦੇ ਆ? ਗੁਰਬਾਣੀ ਚ ਕਹਿ ਰਹੀ ਹੈ ਪਾਤਸ਼ਾਹ, ਇਹ ਮੂੰਹ ਜ਼ਬਾਨੀ ਨਹੀਂ ਕੁਝ ਵੀ ਹੈਗਾ। ਅਮਲ ਸਰਾਨੋ ਲੇਖਾ ਦੇਣਾ, ਆਏ ਕਠਨ ਦੂਤ ਜਮ ਲੈਣਾ। ਕਹਿੰਦੇ ਚੱਲ ਛੇਤੀ ਕਰ, ਤੈਂ ਲੇਖਾ ਦੇਣਾ ਹੈ।
ਅਮਲ ਸਰਾਨੋ ਲੇਖਾ ਦੇਣਾ ਆਏ ਕਠਨ। ਜਮ ਔਖੇ ਰਾਹਾਂ ਤੇ ਚੱਲ ਕੇ ਆ ਗਏ, ਤੂੰ ਲੇਖਾ ਤੂੰ ਲੇਖਾ ਦੇਣਾ। ਅਮਲ ਸਰਾਨੋ ਲੇਖਾ ਦੇਣਾ ਆਏ ਕਠਨ, ਦੂਤ ਜਮ ਲੈਣਾ, ਕਿਆ ਤੈਂ ਖੱਟਿਆ ਕਹਾਂ ਗਵਾਇਆ। ਕੀ ਖੱਟ ਲਿਆ ਹੁਣ ਤੱਕ, ਕੀ ਗਵਾਤਾ? ਕਿਆ ਤੈਂ ਖੱਟਿਆ ਕਹਾਂ ਗਵਾਇਆ, ਚਲੋ ਸਤਾਬ ਦੀਵਾਨ ਬੁਲਾਇਆ। ਚੱਲ ਭਾਈ ਤੈਨੂੰ ਬੁਲਾਇਆ ਗਿਆ, ਤੇਰੇ ਲਈ ਹੁਕਮ ਆ ਗਿਆ। ਹਰ ਫਰਮਾਨ ਦਰਗਹਿ ਕਾ ਆਇਆ, ਦਰਗਾਹ ਦੇ ਵਿੱਚੋਂ ਫਰਮਾਨ ਆ ਗਿਆ। ਪਰ ਜਿਹੜਾ ਆਪ ਘੜੀ ਹੈ ਨਾ, ਜਿਹੜਾ ਆ ਵਕਤ ਹੈ ਜੋ ਦਾਸ ਨੇ ਹੁਣ ਸੁਣਾਇਆ ਤੁਹਾਨੂੰ, ਇਹ ਤੇ ਬਹੁਤ ਭਿਆਨਕ ਹੈ, ਇਹ ਬਹੁਤ ਡਰਾਵਣਾ ਹੈ, ਇਹ ਬਹੁਤ ਦੁਖਦਾਈ ਹੈ ਗੁਰਮੁਖ ਪਿਆਰਿਓ, ਬਹੁਤ ਜ਼ਿਆਦਾ ਦੁਖਦਾਈ। ਕਿੰਨਾ ਕੁ, ਕਿਵੇਂ ਇਹ ਇੰਨਾ ਦੁਖਦਾਈ ਹੈ ਕਿ ਜਿਹੜਾ ਇਹ ਸਰੀਰ ਰੂਪੀ ਆਪਾਂ ਨੂੰ ਘਰ ਮਿਲਿਆ, ਸਰੀਰ ਰੂਪੀ ਆਪਾਂ ਨੂੰ ਘਰ ਮਿਲਿਆ, ਘਰ ਦੇ ਜਿਹੜੇ ਮਾਲਕ ਨੇ ਉਹ ਕਹਿਣਗੇ ਕਿ ਭਾਈ ਆਹ ਘਰ ਖਾਲੀ ਕਰ ਦੇ। ਕੀ ਕਹਿਣਗੇ? ਘਰ ਖਾਲੀ ਕਰ ਦੇ। ਹੁਣ ਜਦੋਂ ਘਰ ਖਾਲੀ ਕਰਨਾ ਪੈ ਜੇ, ਦੁੱਖ ਲੱਗਦਾ, ਤਕਲੀਫ ਹੁੰਦੀ ਹੈ, ਦਿਲ ਨਹੀਂ ਕਰਦਾ ਘਰ ਖਾਲੀ ਕਰਨ। ਸੌਖੇ ਦੇ ਕਰਕੇ ਬਾਹਰ ਆਪਾਂ ਦੁਨਿਆਵੀ ਘਰ ਦੀ ਗੱਲ ਲਾ ਲਈਏ ਕਿ ਸਾਡੇ ਕੋਲੇ ਕਿਰਾਏ ਤੇ ਮਕਾਨ ਹੈ ਕੋਈ, ਨਾ ਸਾਡੇ ਕੋਲੋਂ ਕਿਰਾਇਆ ਦਿੱਤਾ ਗਿਆ, ਦੋ ਚਾਰ ਸਾਲ ਹੋ ਗਏ, ਆਖਰਕਾਰ ਮਾਲਕ ਨੇ ਕਹਿ ਦਿੱਤਾ ਕਿ ਭਾਈ ਘਰ ਖਾਲੀ ਕਰ। ਸਾਡਾ ਘਰ ਖਾਲੀ ਨੂੰ ਜੀ ਨਹੀਂ ਕੀਤਾ ਤੇ ਅਸੀਂ ਬਾਹਰ ਨਹੀਂ ਨਿਕਲਣਾ। ਉਹਨੇ ਕੀ ਕਰਨਾ? ਮਕਾਨ ਮਾਲਕ ਨੇ ਧੱਕੇ ਨਾਲ ਗਲਾਵਾਂ ਫੜ ਕੇ ਸਾਨੂੰ ਬਾਹਰ ਕੱਢਣਾ। ਉਹਨੇ ਪੰਜ ਸੱਤ ਡੰਡਿਆਂ ਵਾਲੇ ਬੰਦੇ ਬੁਲਾਉਣੇ। ਉੱਥੇ ਫਿਰ ਗੁਰਮੁਖ ਪਿਆਰਿਓ ਬੜਾ ਇਹ ਡਰਾਉਣਾ ਹਾਲ ਹੋਣਾ। ਇਹ ਤੇ ਘਰ ਹੈ ਜਿਹੜਾ ਓਦਾਂ ਨਹੀਂ ਖਾਲੀ ਕਰਨ ਨੂੰ ਦਿਲ ਕਰਦਾ, ਪਰ ਜਿਹੜਾ ਆਹ ਘਰ ਹੈ ਨਾ, ਆਹ ਘਰ ਜਦੋਂ ਇਹਨੂੰ ਖਾਲੀ ਕਰਨ ਦਾ ਹੁਕਮ ਮਿਲ ਗਿਆ, ਇਹ ਆਪਣੇ ਪਹਿਲਾਂ ਤਾਂ ਨਾ ਚਾਹੁੰਦੇ ਹੋਏ ਖਾਲੀ ਕਰਾਉਣਾ। ਇਹਦਾ ਮਤਲਬ ਘਰ ਖਾਲੀ ਕਰਨਾ, ਇਹ ਸਾਡਾ ਸਮਾਂ ਆ ਗਿਆ ਆਖਰੀ ਵੀ ਸਾਡਾ ਮਰਨ ਦਾ ਵਕਤ ਆ ਗਿਆ। ਮਰਨ ਨੂੰ ਕਿਸੇ ਦਾ ਦਿਲ ਨਹੀਂ ਕਰਦਾ, ਮਰਨ ਨੂੰ ਕਿਸੇ ਦਾ ਦਿਲ ਨਹੀਂ ਕਰਦਾ, ਪਰ ਲੇਕਿਨ ਵਕਤ ਆ ਗਿਆ, ਸਮਾਂ ਆ ਗਿਆ।
ਫਿਰ ਉਹਨਾਂ ਨੇ ਕਹਿਣਾ ਖਾਲੀ ਕਰ। ਸਾਡੇ ਕੋਲੋਂ ਗੁਰਮੁਖ ਪਿਆਰਿਓ ਇਹ ਘਰ ਚਾਹੁੰਦੇ ਹੋਏ ਵੀ ਨਾ ਖਾਲੀ ਨਹੀਂ ਹੋਣਾ, ਖਾਲੀ ਨਹੀਂ ਹੋਣਾ। ਕਿਉਂ? ਇਹਦੇ ਵਿੱਚ ਆਪਾਂ ਸੱਠ ਸੱਤਰ ਅੱਸੀ ਸਾਲ ਦੇ ਬੈਠੇ ਹਾਂ, ਪਹਿਲਾਂ ਕਦੇ ਘਰ ਇਹ ਖਾਲੀ ਨਹੀਂ ਕੀਤਾ ਅਤੇ ਆਪਾਂ ਤਾਂ ਇਹਦੇ ਵਿੱਚ ਫਸ ਚੁੱਕੇ ਹਾਂ ਜਮਾਂ ਐਂ। ਕਹਿਣ ਦੇ ਬਾਵਜੂਦ ਵੀ ਇਹ ਘਰ ਖਾਲੀ ਨਹੀਂ ਹੋਣਾ। ਜਦੋਂ ਕਿ ਪਾਤਸ਼ਾਹ ਇਹ ਸਾਰਾ ਕੁਝ ਸਾਨੂੰ ਪਹਿਲਾਂ ਕਹਿ ਰਹੇ ਸੀ, ਜਦੋਂ ਅਸੀਂ ਯੰਗ ਸੀ, ਜਦੋਂ ਅਸੀਂ ਨੌਜਵਾਨ ਸੀ, ਉਦੋਂ ਕਹਿ ਰਹੇ ਸੀ, ਓਏ ਗੁਰਮੁਖੋ ਤੁਸੀਂ ਮਰਨਾ ਸਿੱਖ ਜਾਓ, ਓਏ ਓਏ ਗੁਰਮੁਖੋ ਤੁਸੀਂ ਮਰਨਾ ਸਿੱਖ ਜਾਓ। ਆਪਾਂ ਨੇ ਸਿੱਖਿਆ, ਇਹ ਸਿੱਖਣਾ ਸੀ ਗੁਰਮੁਖ ਪਿਆਰਿਓ ਪਹਿਲਾਂ, ਐਦਾਂ ਨਹੀਂ ਮਰਿਆ ਜਾਂਦਾ। ਪਾਤਸ਼ਾਹ ਗੁਰਬਾਣੀ ਤੇ ਫਰਮਾਨ ਕਰਦੇ ਐ, ਮਰਤਾ ਮਰਤਾ ਜਗ ਮੂਆ ਮਰ ਭੀ ਨਾ ਜਾਣਿਆ ਕੋਏ। ਉਹ ਕਿਸੇ ਨੇ ਮਰਨੇ ਨਹੀਂ ਜਾਣਾ, ਨਹੀਂ ਆਇਆ ਆਪਾਂ ਨੂੰ ਮਰਨਾ। ਫਿਰ ਪਾਤਸ਼ਾਹ ਨੇ ਆਖਿਆ, ਉਹ ਭਾਈ ਤੂੰ ਜਿਉਂਦੇ ਜੀ ਮਰ ਜਾ ਕਰ, ਚੱਲ ਜੇ ਤੂੰ ਪੱਕਾ ਨਹੀਂ ਮਰਨਾ ਚਾਹੁੰਦਾ ਤੂੰ ਜਿਉਂਦੇ ਜੀ ਮਰ ਜਾ ਕਰ, ਮਰ ਕੇ ਫੇਰ ਜਿੰਦੇ ਹੋ ਜਾ ਕਰ। ਕਹਿਣ ਦਾ ਭਾਵ ਜੇ ਤੂੰ ਦਸੇ ਦੁਆਰੇ ਨਹੀਂ ਛੱਡਣੇ, ਤੂੰ ਨੌ ਦੁਆਰਿਆਂ ਨੂੰ ਖਾਲੀ ਕਰ ਦਿਆ ਕਰ, ਤਾਂ ਕਿ ਤੈਨੂੰ ਲਾਸਟ ਵਾਲੇ ਦਿਨ ਇਹ ਨੌ ਦੁਆਰੇ ਛੱਡਣੇ ਔਖੇ ਨਾ ਹੋਣ। ਤੂੰ ਨੌ ਦੁਆਰੇ ਛੱਡ ਦਿਆ ਕਰ, ਤੂੰ ਜਿਉਂਦੇ ਜੀ ਮਰ ਜਾ ਕਰ, ਮਰ ਕੇ ਤੂੰ ਫੇਰ ਜਿੰਦਾ ਹੋ ਜਾ ਕਰ। ਪੜ੍ਹਿਆ ਨਾ ਗੁਰਬਾਣੀ ਚ, ਜੀਵਤ ਮਰੈ ਮਰੈ ਫੁਨ ਜੀਵੈ। ਕਹਿੰਦੇ ਜਿਉਂਦੇ ਜੀ ਮਰ ਜਾ ਕਰ, ਮਰ ਕੇ ਫੇਰ ਜਿੰਦੇ ਹੋ ਜਾ ਕਰ। ਆਪਾਂ ਇਹ ਵੀ ਗੱਲ ਨਹੀਂ ਮੰਨੀ, ਇਹ ਵੀ ਗੱਲ ਨਹੀਂ ਮੰਨੀ। ਹੁਣ ਗੁਰਮੁਖ ਪਿਆਰਿਓ, ਜਦੋਂ ਵਕਤ ਸੱਚਮੁੱਚ ਮਰਨ ਦਾ ਆ ਗਿਆ, ਸਾਨੂੰ ਕਹਿਤਾ ਕਿ ਚਲੋ ਬਾਹਰ। ਫਿਰ ਕੀ ਹੁੰਦਾ? ਆ ਜਿਹੜਾ ਆਪਣੀ ਜਿੰਦ, ਆਪਾਂ ਜਿੰਦਾ, ਇਸ ਜਿੰਦ ਨੂੰ ਤੋੜ ਮਰੋੜ ਕੇ ਹੱਡਾਂ ਦੇ ਵਿੱਚੋਂ ਬਾਹਰ ਕਰੋ। ਜਿਵੇਂ ਕਈ ਵਾਰੀ ਦੇਖਿਆ ਨਾ, ਭੈੜਾ ਐਕਸੀਡੈਂਟ ਹੋ ਜਾਂਦਾ ਹੈ, ਗੱਡੀ ਚਿਪ ਜਾਂਦੀ ਹੈ, ਉਹ ਗੱਡੀ ਨੂੰ ਤੋੜ ਮਰੋੜ ਕੇ ਉਹ ਚੋਂ ਲਾਸ਼ਾਂ ਕੱਢੀਆਂ ਜਾਂਦੀਆਂ। ਆਹ ਹਾਲਤ ਸਾਡੀ ਹੋਏਗੀ ਕਿ ਜਦੋਂ ਸਾਨੂੰ ਇਸ ਦੇਹੀ ਦੇ ਵਿੱਚੋਂ ਖਿੱਚਿਆ ਜਾਏਗਾ, ਬਾਹਰ ਕੱਢਿਆ ਜਾਏਗਾ, ਫਿਰ ਕੀ ਹੋਏਗੀ? ਤਕਲੀਫ, ਦੁੱਖ। ਇਹ ਸਾਰੀ ਹਿਸਟਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ। ਪਾਤਸ਼ਾਹ ਨੇ ਕੀ ਆਖਿਆ? ਜਿੰਦ ਨਿਮਾਣੀ ਕੱਢੀਐ ਹੱਡਾਂ ਕੋ ਕੜਕਾਏ।
ਕੜਕਾ ਕੇ, ਤੋੜ ਕੇ, ਮਰੋੜ ਕੇ ਹੱਡਾਂ ਨੂੰ, ਇਹਦੇ ਵਿੱਚੋਂ ਜਿੰਦ ਵਹੁਟੀ ਨੂੰ ਫਿਰ ਬਾਹਰ ਕੱਢਦੇ ਆ ਗੁਰਮੁਖ ਪਿਆਰੇ। ਹੁਣ ਸਮਾਂ ਬਹੁਤ ਜ਼ਿਆਦਾ ਹੋ ਗਿਆ, ਤੁਸੀਂ ਹਾਂ ਤੁਸੀਂ ਪਹਿਲਾਂ ਵੀ ਬਹੁਤ ਦੇਰ ਦੇ ਬੈਠੇ ਹੋ, ਹੁਣ ਤੁਹਾਨੂੰ ਕੋਈ ਨਾ ਕੋਈ ਪ੍ਰੈਕਟੀਕਲ ਦੀ ਲੋੜ ਹੈ। ਨਾਲ ਨਾਲ ਥੋੜਾ ਥੋੜਾ ਮਸਾਲਾ ਲੱਗਦਾ ਰਹੇ ਨਾ, ਥੋੜੀ ਚੇਂਜਿੰਗ ਹੁੰਦੀ ਰਹੇ, ਪਰ ਪਤਾ ਹੈ ਮੈਂ ਦਾਸ ਨੂੰ ਹੁਣ ਤੁਹਾਡਾ ਇਹ ਵੀ ਸੁਣਨ ਨੂੰ ਦਿਲ ਕਰ ਰਿਹਾ, ਇਹ ਤੁਹਾਨੂੰ ਸੁਣਾਵਾਂਗੇ, ਇਹਨੂੰ ਪੂਰ ਕਰਾਂਗੇ, ਪਰ ਕਦੋਂ ਸੁਣਾਵਾਂਗੇ? ਸ਼ਾਮ ਵਾਲੇ ਦੀਵਾਨ ਦੇ ਵਿੱਚ। ਸ਼ਾਮ ਵਾਲੇ ਦੀਵਾਨ ਦੇ ਵਿੱਚ ਇਹਨੂੰ ਪੂਰਾ ਕਰਾਂਗੇ। ਕਿਵੇਂ ਇਹ ਜਿੰਦ ਨੂੰ ਇਹਦੇ ਵਿੱਚੋਂ ਬਾਹਰ ਕੱਢਿਆ ਜਾਂਦਾ ਹੈ, ਕਿਵੇਂ ਖਿੱਚ ਧੂਹ ਕੀਤੀ ਜਾਂਦੀ ਹੈ, ਕਿਵੇਂ ਜਮ ਇਹਨੂੰ ਲੈ ਕੇ ਜਾਂਦੇ ਆ, ਕਿਵੇਂ ਜਮ ਇਹਨੂੰ ਕੁੱਟਦੇ ਆ, ਕਿੱਥੇ ਜਾ ਕੇ ਸਾਡਾ ਲੇਖਾ ਜੋਖਾ ਹੁੰਦਾ। ਇਹ ਫਿਰ ਆਪਾਂ ਸ਼ਾਮ ਦੀ ਕਥਾ ਦੇ ਵਿੱਚ ਤੁਹਾਡੇ ਨਾਲ ਸਾਂਝੇ ਕਰਾਂਗੇ। ਹੁਣ ਥੋੜਾ ਜਿਹਾ ਜਿਹੜਾ ਆਪਾਂ ਪਹਿਲਾਂ ਕਹਿ ਕੇ ਹਟੇ ਹਾਂ ਕਿ ਸਤਿਗੁਰੂ ਸਾਡੇ ਕੰਮ ਕਰਦਾ ਭਾਈ, ਸਤਿਗੁਰੂ ਸਾਡੇ ਕੰਮ ਕਰਦਾ ਭਾਈ। ਹੁਣ ਜਿਨ੍ਹਾਂ ਜਿਨ੍ਹਾਂ ਦੇ ਕੰਮ ਹੋਏ ਆ, ਜਿਨ੍ਹਾਂ ਜਿਨ੍ਹਾਂ ਦੇ ਦੁੱਖ ਦੂਰ ਹੋਏ ਆ, ਉਹ ਗੁਰਮੁਖ ਆਪਣੀ ਜ਼ਬਾਨੀ ਬੋਲ ਕੇ ਤੁਹਾਡੇ ਨਾਲ ਸਾਂਝਾ ਕਰਨਗੇ, ਤੁਹਾਨੂੰ ਦੱਸਣਗੇ ਕਿ ਨਾਮ ਜਪਣ ਦੇ ਨਾਲ ਮੈਨੂੰ ਇਹ ਇਹ ਫਾਇਦਾ ਹੋਇਆ। ਉਹ ਦੱਸਣਗੇ ਆਪਣੀ ਜ਼ਬਾਨੀ। ਹੁਣ ਉਹ ਚੀਜ਼ ਆਪਾਂ ਸੁਣਨੀ ਹੈ ਗੁਰਮੁਖ ਪਿਆਰੇ। ਅਤੇ ਸ਼ਾਮ ਨੂੰ ਇਹ ਜਿਹੜਾ ਕਥਾ ਜਿੱਥੇ ਆਪਣੀ ਛੱਡੀ ਹੈ ਆਪਾਂ ਨੇ ਕਿ ਜਿੰਦ ਨੂੰ ਬਾਹਰ ਕੱਢ ਕੱਢਣ ਦੇ ਲਈ ਹੁਕਮ ਦੇ ਦਿੱਤਾ ਗਿਆ ਅਤੇ ਬਾਹਰ ਨਿਕਲੀ ਨਹੀਂ ਅਜੇ, ਇਸ ਤੋਂ ਅੱਗੇ ਆਪਾਂ ਸ਼ਾਮ ਦੀ ਕਥਾ ਦੇ ਵਿੱਚ ਵਿਚਾਰ ਕਰਾਂਗੇ। ਹੁਣ ਕਿਹੜਾ ਗੁਰਮੁਖ ਤਿਆਰ ਹੋ ਗਏ ਕਥਾ ਦੱਸਣ ਦਾ ਜੇ ਪ੍ਰਤੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਭੈਣ ਜੀ ਸ਼ਾਮ ਨਗਰ ਅੰਮ੍ਰਿਤਸਰ ਤੋਂ ਆਏ ਆ, ਵਾਹਿਗੁਰੂ ਨਾਮ ਵਿਸਰ ਗਿਆ ਭੈਣ ਜੀ ਦਾ। ਜੇਕਰ ਦਾਸ ਦੀ ਆਵਾਜ਼ ਸੁਣ ਰਹੇ ਆ, ਸ਼ਾਮ ਨਗਰ ਤੋਂ ਆਏ ਆ, ਅੰਮ੍ਰਿਤਸਰ ਤੋਂ। ਵਾਹਿਗੁਰੂ।
ਉਸ ਤੋਂ ਇਲਾਵਾ ਜਿਨ੍ਹਾਂ ਵੀ ਗੁਰਮੁਖ ਪਿਆਰਿਆਂ ਤੇ ਮਾਲਕ ਦੀ ਬਖਸ਼ਿਸ਼ ਹੋਈ ਹੈ, ਮਾਲਕ ਦੀ ਕਿਰਪਾ ਹੋਈ ਹੈ, ਉਹ ਗੁਰਮੁਖ ਪਿਆਰੇ ਫਟਾਫਟ ਸਟੇਜ ਦੇ ਅੱਗੇ ਆ, ਤਾਂ ਕਿ ਆਪੋ ਆਪਣਾ
ਕੀ ਬੋਲਾਂ ਪਹਿਲਾਂ?
ਜਿਹੜਾ ਪ੍ਰੈਕਟੀਕਲ ਹੈ ਉਹ ਸੰਗਤਾਂ ਦੇ ਕਰ ਸਕਣ। ਜੇ ਮਾਲਕ ਨੇ ਸਾਂਝਾ ਕਰਨਾ, ਜੇ ਮਾਲਕ ਨੇ ਸਾਡੇ ਤੇ ਬਖਸ਼ਿਸ਼ ਕੀਤੀ ਹੈ ਤਾਂ ਸੰਗਤਾਂ ਦੇ ਨਾਲ ਸਾਂਝਾ ਕਰਨਾ।
ਹਾਂਜੀ। ਹਾਂਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ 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 ਜੀ।
ਆਜੋ ਆਜੋ, ਜਿਹੜੇ ਗੁਰਮੁਖ ਦੇ ਪਿੱਛੇ ਬੈਠੇ ਹੈ, ਆਜੋ ਅੱਗੇ।
ਮੈਂ ਪਿੰਡ ਸ਼ਾਮ ਨਗਰ ਤੋਂ ਬਲਵਿੰਦਰ ਕੌਰ, ਅੰਮ੍ਰਿਤਸਰ। ਹਾਂਜੀ, ਵਾਹਿਗੁਰੂ ਜੀ। ਰੋ ਦੁੱਖ ਰੋਗ Gurudwara Rog Niwaran Sunam ਸੰਗਰੂਰ, ਸੰਤ ਬਾਬਾ ਸੰਤ ਬਾਬਾ ਅਮਰੀਕ ਸਿੰਘ ਜੀ, ਉਹਨਾਂ ਦੀ ਅਗਵਾਈ ਹੇਠ ਚੱਲ ਰਿਹਾ ਹੈ। ਸੱਚੇ ਪਾਤਸ਼ਾਹ ਜੀ, ਮੇਰਾ ਸਪੀਚ ਇਸ ਤਰ੍ਹਾਂ ਕਿ ਵਾਹਿਗੁਰੂ ਜੀ, ਮੈਂ ਆਸਟ੍ਰੇਲੀਆ ਗਈ ਸੀ ਤੇ ਉੱਥੇ ਹੀ ਮਤਲਬ ਬਹੁਤ
ਨੇੜੇ ਲਾਓ ਮੈਂ, ਨੇੜੇ ਲਾਓ।
ਉੱਥੇ ਬਹੁਤ ਬਿਮਾਰ ਹੋ ਗਈ ਤੇ ਵਾਹਿਗੁਰੂ ਜੀ ਮੈਂ ਉੱਥੋਂ ਵਾਪਸ ਆ ਗਈ ਤੇ ਆਣ ਕੇ ਤਿੰਨ ਮਹੀਨੇ ਮੈਂ ਮਤਲਬ ਨਾ ਕਿਤੇ ਗੁਰਦੁਆਰੇ ਜਾ ਸਕੀ, ਨਾ ਕੋਈ ਘਰ ਦਾ ਕਾਰੋਬਾਰ ਕਰ ਸਕੀ, ਦਵਾਈ ਸਿਰਫ ਖਾਣੀ। ਤੇ ਵਾਹਿਗੁਰੂ ਜੀ ਮੈਨੂੰ ਹੋਰ ਕੋਈ ਕੰਮ ਨਾ ਰਹਿ ਗਿਆ, ਮੈਂ ਬਾਬਾ ਜੀ ਦੇ ਪ੍ਰੋਗਰਾਮ ਸੁਣਦੀ ਰਹੀ, ਪ੍ਰੈਕਟੀਕਲ ਬੀਬੀਆਂ ਦੇ ਸੁਣਦੀ ਰਹੀ ਤੇ ਨਾਮ ਜਪਦੀ ਰਹੀ। ਤਿੰਨ ਮਹੀਨੇ ਦੇ ਵਿੱਚ ਨਾ ਗੁਰਦਾਸਪੁਰੇ ਕਾਫੀ ਸਮਾਗਮ ਆਏ। ਮੈਂ ਪਰਿਵਾਰ ਨੂੰ ਕਹਿੰਦੀ ਰਹੀ ਕਿ ਮੈਨੂੰ ਵੀ ਲੈ ਜਾਓ ਉੱਥੇ, ਮੈਂ ਵੀ ਬਾਬਾ ਜੀ ਕੋਲ ਜਾ ਕੇ ਠੀਕ ਹੋ ਜਾਂਗੀ। ਬਾਬਾ ਜੀ ਮੇਰਾ ਟਾਈਮ ਨਹੀਂ ਲੱਗਦਾ ਦਵਾਈ ਖਾਣ ਦਾ, ਕਿਹੜੀ ਦਵਾਈ ਮੈਂ ਇਸ ਟਾਈਮ ਖਾਵਾਂ ਤੇ ਕਿਹੜੀ ਇਸ ਟਾਈਮ ਖਾਵਾਂ। ਤੇ ਫਿਰ ਉਸ ਤੋਂ ਬਾਅਦ ਕਰਦਿਆਂ ਕਰਦਿਆਂ ਦਬੁਰਜੀ ਵਾਲਾ ਸਮਾਗਮ ਨੇੜੇ ਆ ਗਿਆ, ਮੈਂ ਉੱਧਰ ਨੂੰ ਧਿਆਨ ਕਰ ਲਿਆ ਫਿਰ। ਮੈਂ ਕਿਹਾ ਮੈਨੂੰ ਵੀ ਉੱਥੇ ਲੈ ਚੱਲੋ। ਤੇ ਪਹਿਲਾਂ ਬੱਚਿਆਂ ਦੇ ਲੈ ਬਗਾਨੇ ਘਰ ਕੀ ਕਰਨ ਜਾਵਾਂਗੇ, ਕੋਈ ਗੁਰਦੁਆਰਾ ਉੱਥੇ ਜਾਵਾਂ। ਫਿਰ ਚਲੋ ਕਰਦਿਆਂ ਕਰਦਿਆਂ ਮੰਨ ਗਏ, ਮੰਨ ਗਏ। ਫਿਰ ਉਹ ਚਲੋ ਮੇਰੀ ਨੂੰਹ, ਮੇਰਾ ਪੁੱਤ, ਮੇਰਾ ਪੋਤਰਾ ਮੈਨੂੰ ਗੱਡੀ ਤੇ ਲੈ ਗਏ ਉੱਥੇ। ਉੱਥੇ ਬਾਬਾ ਜੀ ਨੇ ਕਿਹਾ ਵੀ ਜਿਹੜਾ ਮੇਰਾ ਬਚਨ ਮੰਨੂਗਾ ਨਾ, ਉਹਨਾਂ ਨੂੰ ਦੋ ਮਹੀਨੇ ਚ ਦਿਮਾਗ ਦੀਆਂ ਪ੍ਰਾਪਤੀਆਂ ਹੋਣਗੀਆਂ ਤੇ ਦੁੱਖ ਦਾ ਸਾਰੇ ਲੱਥ ਜਾਣਗੇ। ਤੇ ਵਾਹਿਗੁਰੂ ਜੀ ਮੈਂ ਬਸ ਬਚਨ ਲੈ ਕੇ ਚੁੱਪ ਕੀਤੀ ਰਹੀ ਬਾਬਾ ਜੀ। ਅਸੀਂ ਉੱਥੋਂ ਵਾਪਸ ਆ ਕੇ ਤੇ ਬਾਬਾ ਜੀ ਨੇ ਪਹਿਲਾਂ ਦੱਸਿਆ ਵੀ ਦੋ ਮਹੀਨੇ ਤੇ ਮੈਂ ਗੁਰਦਾਸਪੁਰ ਮੈਂ ਤਿੰਨ ਮਹੀਨੇ ਦਿੱਤਾ ਸੀ, ਉੱਥੇ ਦੋ ਮਹੀਨੇ ਦਾ ਤੇ ਲੈ ਕੇ ਘਰ ਆ ਗਏ। ਬਾਬਾ ਜੀ ਚਾਰ ਵਜੇ ਅਸੀਂ ਘਰ ਆਏ ਹਾਂ, ਪੰਜ ਵਜੇ ਦਾ ਟਾਈਮ ਲੰਘਿਆ, ਛੇ ਵਜੇ ਮੈਂ ਦਵਾਈ ਖਾਧੀ। ਮੇਰੀ ਦਵਾਈ ਗਲੋਂ ਠਾਹ ਨਹੀਂ ਹੋਈ, ਇੱਥੇ ਰਹੀ। ਦੋ ਗਲਾਸ ਪਾਣੀ ਦੇ ਪੀ ਕੇ ਦਵਾਈ ਠਾਹ ਕੀਤੀ, ਪਰ ਮੇਰੇ ਜੀ ਨੂੰ ਕੁਛ ਬਹੁਤ ਹੋਇਆ ਜਾ।
ਫਿਰ ਮੈਂ ਅਗਲੇ ਦਿਨ ਸਵੇਰੇ ਖਾਧੀ ਅੱਠ ਵਜੇ ਨਾਲ। ਉਸ ਤਰ੍ਹਾਂ ਹੀ ਫਿਰ ਮੇਰੇ ਜੀਅ ਨੂੰ ਕੁਛ ਬਹੁਤ ਹੋਇਆ, ਮੈਂ ਅੱਧਾ ਘੰਟਾ ਘੁੰਮਦੀ ਫਿਰਦੀ ਰਹੀ ਕਿ ਪਤਾ ਨਹੀਂ ਮੈਨੂੰ ਕੀ ਹੋਇਆ। ਫਿਰ ਰਾਤ ਨੂੰ ਨਹੀਂ ਮੈਂ ਖਾਧੀ, ਫਿਰ ਅਗਲੇ ਦਿਨ ਸਵੇਰੇ ਖਾਧੀ, ਫਿਰ ਉਸ ਤਰ੍ਹਾਂ ਹੀ ਹੋਇਆ। ਫਿਰ ਉਸ ਤੋਂ ਬਾਅਦ ਮੈਂ ਦਵਾਈ ਛੱਡ। ਵਾਹਿਗੁਰੂ ਜੀ, ਜਿਉਂ-ਜਿਉਂ ਮੈਂ ਦਵਾਈ ਛੱਡੀ, ਹਫ਼ਤੇ ਦੇ ਵਿੱਚ ਜਿੱਥੇ ਮੈਂ ਤੁਰ ਨਹੀਂ ਸੀ ਸਕਦੀ ਤੇ ਮੈਂ ਤੁਰ ਕੇ ਆਪਣੀ ਨੂੰਹ ਮੇਰੀ ਡਿਊਟੀ ਤੇ ਜਾਂਦੀ ਆ, ਮੈਂ ਕਿਹਾ ਤੂੰ ਭਾਂਡੇ ਨਾ ਮਾਂਜ ਕੇ ਜਾਵੀਂ, ਤੂੰ ਫੁਲਕੇ ਨਾ ਲਾ ਕੇ ਜਾਈਂ, ਮੈਂ ਆਪੇ ਲਾਉਂਗੀ। ਕਰਦਿਆਂ ਕਰਦਿਆਂ ਬਾਬਾ ਜੀ ਮੈਂ ਬਿਲਕੁਲ ਤੰਦਰੁਸਤ ਹੋ ਗਈ। ਇੰਨੀ ਸਾਰੀ ਦਵਾਈ ਮੇਰੀ ਜਿਹੜੀ ਉਹ ਘਰ ਵੱਜੀ ਪਈ ਉਹ ਪੰਜ ਛੇ ਹਜ਼ਾਰ ਰੁਪਈਆ ਦੀ, ਉਸ ਤੋਂ ਗਾੜੀ ਮੈਂ ਦਵਾਈ ਨਹੀਂ। ਇਹੋ ਮੇਰਾ ਜ਼ਿੰਦਗੀ ਦਾ ਬਹੁਤ ਵੱਡਾ ਪ੍ਰੈਕਟੀਕਲ ਆ। ਮੈਨੂੰ ਨਹੀਂ ਆਸ ਹੈਗੀ ਕਿ ਮੇਰੇ ਦੁੱਖ ਮੈਨੂੰ ਛੱਡ ਦੇਣਗੇ।
ਬਿਮਾਰੀ ਕੀ ਸੀ ਤੁਹਾਨੂੰ?
ਵਾਹਿ- ਵਾਹਿਗੁਰੂ ਜੀ, ਪਹਿਲਾਂ ਤਾਂ ਮੈਨੂੰ ਹਾਰਟ ਦੀ ਸੀ, ਫਿਰ ਮੇਰੇ ਗੁਰਦਿਆਂ 'ਚ ਪਾਣੀ ਹੋ ਗਿਆ, ਫਿਰ ਪਿੱਤੇ ਦਾ ਹੋ ਗਿਆ, ਫਿਰ ਕੈਸਟਰੋਲ ਵਧਣ ਲੱਗ ਪਿਆ, ਫਿਰ ਮੇਰੇ ਲੱਕ 'ਚ ਹੱਡੀਆਂ ਡਾਕਟਰ ਕਹਿੰਦੇ ਕਮਜ਼ੋਰ ਹੋ ਗਈਆਂ। ਮੈਨੂੰ ਐ ਹੋਣਾ ਵੀ ਜੇ ਮੈਨੂੰ ਜੜ੍ਹਾਂ ਵਾਲਾ ਫੋੜਾ ਵਾ ਤੇ ਉਹ ਇੰਝ ਤੁਰਦਾ ਉਹ ਵਿੱਚ ਕੁਛ। ਫਿਰ ਬਾ- ਬਾਬਾ ਜੀ ਇੰਨੀ ਇਨਫੈਕਸ਼ਨ ਹੋ ਗਈ, ਮੈਂ ਹਰਿਮੰਦਰ ਸਾਹਿਬ ਗਈ ਆਪਣੇ ਬੱਚਿਆਂ ਦੇ ਨਾਲ, ਉਹਨਾਂ ਨੇ ਮੱਥਾ ਟੇਕਿਆ, ਮੈਂ ਮੱਥਾ ਟੇਕ ਕੇ ਮੈਂ ਕਿਹਾ ਮੇਰੇ ਕੋਲ ਖਲੋਤਾ ਹੀ ਨਹੀਂ ਜੇ ਜਾਂਦਾ, ਮੇਰਾ ਸਰੀਰ ਹੀ ਸਾਰਾ ਥੱਲੇ ਡਿੱਗਣ ਲੱਗਾ। ਬਸ ਉੱਥੋਂ ਹੀ ਕਰਕੇ ਆ ਗਿਆ। ਫਿਰ ਇਹਨਾਂ ਨੂੰ ਫਿਰ ਦਵਾਈ ਲੈਣ ਲੇਡੀ ਡਾਕਟਰ ਕੋਲ ਘਲਾਤਾ, ਉੱਥੋਂ ਵੀ ਦਵਾਈ ਲਿਆਂਦੀ, ਪਰ ਦਵਾਈ ਮੈਂ ਕੋਈ ਨਹੀਂ ਖਾਧੀ ਉਦੋਂ ਤੋਂ, ਕੁਛ ਨਹੀਂ ਖਾਧਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ।
ਬਾਬਾ ਜੀ ਤੁਹਾਡਾ ਧੰਨਵਾਦ ਆ।
ਦੇਖੋ, ਇੰਨੀ ਜਲਦੀ ਇੰਜੈਕਸ਼ਨ ਵੀ ਕੰਮ ਨਹੀਂ ਕਰਦਾ।
ਵਾਹਿਗੁਰੂ ਕਰਦਾ।
ਦਵਾਈ ਲੈ ਕੇ ਘਰ ਪਹੁੰਚੇ ਆ, ਸ਼ਾਮ ਦੀ ਜਿਹੜੀ ਆਮ ਰੂਟੀਨ ਦੇ ਵਿੱਚ ਦਵਾਈ ਖਾਂਦੇ ਸੀ, ਉਹ ਦਵਾਈ ਨੀਚੇ ਲਈ ਗਈ। ਦੂਜੇ ਦਿਨ ਫੇਰ ਖਾਧੀ, ਉਹ ਦਵਾਈ ਵੀ ਨੀਚੇ ਲਈ ਗਈ। ਮਾਲਕ ਨੂੰ ਮਨਜ਼ੂਰ ਹੋ ਗਈ ਸੇਵਾ। ਮਾਲਕ ਨੇ ਕਿਹਾ, ਛੱਡ ਦੇ ਹੁਣ ਇਹ ਦਵਾਈਆਂ, ਬਸ ਨਾਮ ਦੀ ਦਵਾਈ ਲੈ ਲੈ ਬੀਬੀ, ਇੱਕ ਸਿਮਰਨ ਦੀ ਦਵਾਈ ਲੈ ਲੈ, ਇਹ ਦਵਾਈ ਤੇਰੇ ਲਈ ਭਾਈ ਕਾਫੀ ਹੈ।
ਉਹਨੇ ਕਰ ਵਾਹਿਗੁਰੂ ਵਾਹ ਬਸ। ਹਾਂਜੀ, ਆਹ ਲਾ ਲਾ।
ਗੁੱਡ, ਸ਼ਾਬਾਸ਼, ਬਹੁਤ ਵਧੀਆ ਪ੍ਰੈਕਟੀਕਲ। ਹੋਰ ਕੋਈ ਸੰਗਤ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੀਬੀ ਸਿਮਰਨ ਕੌਰ ਜੀ ਜੈਪੁਰ, ਬੀਬੀ ਸਿਮਰਨ ਕੌਰ ਜੀ ਜੈਪੁਰ।
ਕਿਵੇਂ ਲਾਈਦਾ?